ਜਾਂ ਗਰਭ ਧਾਰਨ ਨਹੀਂ ਕਰ ਰਿਹਾ, ਵਾਰ-ਵਾਰ ਫਿਰ ਜਾਂਦਾ, ਜਾਂ ਝੋਟੀਆਂ ਵਹਿਣਾਂ ਸਾਡੀਆਂ ਗਰਭ ਧਾਰਨ ਨਹੀਂ ਕਰ ਰਹੀਆਂ, ਜਿਨ੍ਹਾਂ ਦੀ ਉਮਰ ਕਾਫੀ ਹੋ ਚੁੱਕੀ ਹੈ,
ਠੀਕ ਹੈ ਜੀ। ਵੀ ਮਤਲਬ ਕਿ ਜੋ ਕੋਈ ਕਮੀ ਹੁੰਦੀ ਹੈ ਪਸ਼ੂ ਦੇ ਵਿੱਚ ਉਹ ਪੂਰੀ ਕਰਦਾ ਹੈ।
ਕਮੀ ਉਹਨੂੰ ਪੂਰੀ ਕਰਦਾ ਹੈ।
ਠੀਕ।
ਕਿਸੇ ਵੀ ਕਾਰਨ ਪਸ਼ੂ ਦੁੱਧ ਨਹੀਂ ਲਾਉਂਦਾ, ਜਿਵੇਂ ਖਾਸ ਤੌਰ ਤੇ ਮੱਝ ਦਾ ਬੱਚਾ ਮਰ ਗਿਆ, ਕਿਸਾਨ ਵੀਰ ਉਹਨੂੰ ਟੀਕਾ ਲਾ ਕੇ ਚੋਂਦੇ ਆ, ਟੀਕਾ ਹਾਨੀਕਾਰਕ ਹੈ।
ਹਾਂਜੀ। ਹਾਂਜੀ।
ਜਾਂ ਬੱਚਾ ਭੁੱਲ ਜਾਂਦਾ ਪਸ਼ੂ, ਜਾਂ ਪਸ਼ੂ ਡੋਕੇ ਪਾਉਂਦਾ ਹੈ, ਪਸਮਾ ਢਿੱਲਾ ਕਰ ਰਿਹਾ ਹੈ, ਉਹਨਾਂ ਕੇਸਾਂ 'ਚ ਐਲਡੀਐਮ ਲੈਕਟੋਨੋ ਮਿਲਕ ਬਿਹੇਵੀਅਰ ਮੋਡੀਫਾਇਰ, ਸੁਭਾਅ ਨੂੰ ਬਦਲਣ ਵਾਲਾ।
ਠੀਕ ਹੈ ਜੀ। ਹਾਂਜੀ। ਠੀਕ ਹੈ। ਲਓ ਵੀ ਦੋਸਤੋ, ਪੀਡੀਐਫ ਮੇਲੇ ਤੇ ਆਪਾਂ ਤੁਹਾਨੂੰ ਐਨੀਮੈਕਸ ਕੰਪਨੀ ਦੇ ਪ੍ਰੋਡਕਟਾਂ ਬਾਰੇ ਜਾਣਕਾਰੀ ਲੈ ਕੇ ਦਿੰਨੇ ਆਗੇ। ਜਿਵੇਂ ਕਿ ਇਹਨਾਂ ਦੇ ਦੋ ਤਿੰਨ ਪ੍ਰੋਡਕਟ ਜ਼ਿਆਦਾ ਮਸ਼ਹੂਰ ਹੈ, ਇੱਕ ਨਿਊਟਰੀ ਡਾਈਟ ਤੇ ਇੱਕ ਐਲਡੀਐਮ। ਇਹਨਾਂ ਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ ਤੇ ਗੱਲਬਾਤ ਕਰਾਉਂਦੇ ਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਭਰਾ ਜੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ Dhaliwal Dairy Farm ਤੁਹਾਡਾ ਸਵਾਗਤ ਹੈ ਤੇ ਤੁਹਾਡੇ ਜਿਹੜੇ ਸਰੋਤੇ ਤੁਹਾਨੂੰ ਵੇਖ ਰਹੇ ਆ ਤੁਹਾਡੇ ਚੈਨਲ ਨੂੰ, ਉਹਨਾਂ ਦਾ ਸਵਾਗਤ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਤੇ ਆਪਣੇ ਇਹ ਪ੍ਰੋਡਕਟ ਬਾਰੇ ਜਾਣਕਾਰੀ ਦਿਓ ਜੀ, ਕਿਹੜੇ ਕਿਹੜੇ ਪ੍ਰੋਡਕਟ ਆ ਤੇ ਕੀ ਆਪਾਂ ਨੂੰ ਇਹਨਾਂ ਦੇ ਫਾਇਦੇ ਹੈਗੇ।
ਪ੍ਰੋਡਕਟ ਤਾਂ ਮਾਰਕੀਟ ਦੇ ਵਿੱਚ ਧਾਲੀਵਾਲ ਸਾਹਿਬ ਆਪਣੇ ਪੱਚੀ ਛੱਬੀ ਆ ਰਹੇ ਆ, ਪਰ ਮੇਨ ਜਿਹੜਾ ਪੰਜਾਬ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਦੋ ਪ੍ਰੋਡਕਟਾਂ ਤੇ।
ਠੀਕ ਹੈ ਜੀ।
ਆਹ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਕ ਐਲਡੀਐਮ ਹੈ ਤੇ ਦੂਜਾ ਨਿਊਟਰੀਡਾਇਟ ਹੈ।
ਠੀਕ ਹੈ ਜੀ। ਠੀਕ ਹੈ ਜੀ, ਇਹ ਪ੍ਰੋਡਕਟ ਤਾਂ ਤੁਹਾਡੇ ਜ਼ਿਆਦਾ ਫੇਮਸ ਆ ਨਾ ਜੀ?
ਹਾਂਜੀ, ਇਹ ਧਾਲੀਵਾਲ ਸਾਹਿਬ ਜਿਹੜਾ ਵੀ ਡੇਅਰੀ ਵਾਲਾ ਪਸ਼ੂ ਰੱਖਦਾ ਤਕਰੀਬਨ ਸਾਰੇ ਇਹ ਦੋ ਪ੍ਰੋਡਕਟਾਂ ਨੂੰ ਜਾਣਦਾ ਹੈ।
ਠੀਕ ਹੈ ਜੀ। ਤੇ ਠੀਕ ਹੈ ਜੀ।
ਦੂਜੀ ਗੱਲ ਇਹ ਹੈ ਜੀ ਵੀ ਐਲਡੀਐਮ ਦੇ ਬਾਰੇ ਮੈਂ ਖਾਸੀਅਤ ਦੱਸ ਦੇਣਾ, ਵੈਸੇ ਕਿਸਾਨ ਵੀਰਾਂ ਨੂੰ ਸਾਡਿਆਂ ਨੂੰ ਪਤਾ ਹੈ, ਇਹ ਦੁੱਧ ਲਾਉਣ ਵਾਸਤੇ ਪ੍ਰੋਡਕਟ ਹੈ।
ਹਾਂਜੀ।
ਕਿਸੇ ਵੀ ਕਾਰਨ ਪਸ਼ੂ ਦੁੱਧ ਨਹੀਂ ਲਾਉਂਦਾ, ਜਿਵੇਂ ਖਾਸ ਤੌਰ ਤੇ ਮੱਝ ਦਾ ਬੱਚਾ ਮਰ ਗਿਆ, ਕਿਸਾਨ ਵੀਰ ਉਹਨੂੰ ਟੀਕਾ ਲਾ ਕੇ ਚੋਂਦੇ ਆ, ਟੀਕਾ ਹਾਨੀਕਾਰਕ ਹੈ।
ਹਾਂਜੀ। ਹਾਂਜੀ।
ਜਾਂ ਬੱਚਾ ਭੁੱਲ ਜਾਂਦਾ ਪਸ਼ੂ, ਜਾਂ ਪਸ਼ੂ ਡੋਕੇ ਪਾਉਂਦਾ ਹੈ, ਪਸਮਾ ਢਿੱਲਾ ਕਰ ਰਿਹਾ ਹੈ, ਉਹਨਾਂ ਕੇਸਾਂ 'ਚ ਐਲਡੀਐਮ ਲੈਕਟੋਨੋ ਮਿਲਕ ਬਿਹੇਵੀਅਰ ਮੋਡੀਫਾਇਰ, ਸੁਭਾਅ ਨੂੰ ਬਦਲਣ ਵਾਲਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਹਰਬਲ ਪ੍ਰੋਡਕਟ ਹੈ ਜੀ। ਇੱਕ ਲੀਟਰ ਤਿੰਨ ਲੀਟਰ ਦੀ ਇਹਦੀ ਪੈਕਿੰਗ ਆ, ਤੁਹਾਡੇ ਸਾਹਮਣੇ ਦੇਖ ਲਓ ਤੁਸੀਂ।
ਹਾਂਜੀ। ਠੀਕ ਹੈ ਜੀ। ਇੱਕ ਲੀਟਰ ਤੇ ਤਿੰਨ ਲੀਟਰ ਦੇ ਵਿੱਚ ਆਉਂਦਾ ਇਹ।
ਇੱਕ ਲੀਟਰ ਤੇ ਤਿੰਨ ਲੀਟਰ ਦੀ ਪੈਕਿੰਗ ਇਹਦੀ ਮਾਰਕੀਟ 'ਚ ਹੈਗੀ ਹੈ।
ਠੀਕ ਹੈ ਜੀ।
ਡੋਜ਼ ਦੀ ਗੱਲ ਕਰੀਏ ਸੌ ਐਮ ਐਲ ਸਵੇਰੇ ਤੇ ਸੌ ਐਮ ਐਲ ਸ਼ਾਮ।
ਠੀਕ ਹੈ ਜੀ।
ਅਵੇਲੇਬਿਲਟੀ ਦੀ ਗੱਲ ਕਰੀਏ ਤਕਰੀਬਨ ਜਿੱਥੋਂ ਪਸ਼ੂ ਦੀ ਦਵਾਈ ਮਿਲਦੀ ਹੈ ਤੁਹਾਨੂੰ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਉੱਥੋਂ ਮਿਲ ਜੇਗਾ।
ਹਰ ਜਗ੍ਹਾ ਤੋਂ ਮਿਲ ਜੂ ਇਹ। ਠੀਕ ਹੈ, ਤੇ ਇਹਦਾ ਰੇਟ ਦਾ ਕੀ ਹੈ ਜੀ?
ਰੇਟ ਤਕਰੀਬਨ ਹੋਲਸੇਲ ਤੇ ਮਿਲ ਜਾਂਦਾ ਹੈ, ਜਿਵੇਂ ਹੁਣ ਪਿੰਡਾਂ ਦੇ ਵਿੱਚ ਆ ਕੋਈ ਉਹ ਪੰਜ ਸੱਤ ਪਰਸੈਂਟ ਉੱਪਰ ਲਾ ਦੇਣੇ, ਵੈਸੇ ਹੋਲਸੇਲ ਤੇ ਆ।
ਠੀਕ ਹੈ ਜੀ।
ਬਾਕੀ ਮੇਰਾ ਮੋਬਾਈਲ ਨੰਬਰ ਜੇ ਤੁਸੀਂ ਮੈਂਸ਼ਨ ਉੱਤੇ ਕਰ ਦਿਆਗਾ ਤੇ ਉਹ ਆਪੇ ਕਿਸਾਨ ਵੀਰਾਂ ਨੂੰ ਫੋਨ ਕਰਕੇ ਮੈਨੂੰ ਰੇਟ ਵੀ ਪੁੱਛ ਸਕਦੇ ਆ, ਅਵੇਲੇਬਿਲਟੀ ਪੁੱਛ ਸਕਦੇ।
ਠੀਕ ਹੈ ਜੀ। ਕਿੰਨਾ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ ਜੀ।
ਮੇਰਾ ਨਰਮ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸੱਤ ਤੇ ਬੱਤੀ ਨੌ ਸੌ,
ਸਤਾਨਵੇਂ ਅੱਠ ਸੌ ਸੱਤ ਬੱਤੀ ਨੌ ਸੌ।
ਬੱਤੀ ਨੌ ਸੌ। ਹੁਣ ਆਪਾਂ ਦੂਜੇ ਪ੍ਰੋਡਕਟ ਦੀ ਗੱਲ ਕਰੀਏ, ਨਿਊਟਰੀਡਾਇਟ।
ਦੂਜਾ ਆਪਣਾ ਆ ਗਿਆ ਨਿਊਟਰੀ ਡਾਈਟ।
ਨਿਊਟਰੀਡਾਇਟ ਆਮ ਮੈਂ ਦੇਸੀ ਭਾਸ਼ਾ 'ਚ ਦੱਸ ਦਿਆਂ ਵੀ ਜਿਹੜਾ ਪਸ਼ੂ ਪਿਸ਼ਾਬ ਪੀਂਦਾ ਹੈ, ਕੱਪੜੇ ਖਾਂਦਾ ਹੈ, ਮਿੱਟੀ ਚੱਟਦਾ ਹੈ, ਵਾਲ ਖਾਂਦਾ ਹੈ, ਖੁਰਲੀਆਂ ਨੂੰ ਚੱਟੀ ਜਾਂਦਾ ਹੈ, ਜਾਂ ਗਰਭ ਧਾਰਨ ਨਹੀਂ ਕਰ ਰਿਹਾ, ਵਾਰ-ਵਾਰ ਫਿਰ ਜਾਂਦਾ ਹੈ, ਜਾਂ ਝੋਟੀਆਂ ਵਹਿਣਾਂ ਸਾਡੀਆਂ ਗਰਭ ਧਾਰਨ ਨਹੀਂ ਕਰ ਰਹੀਆਂ, ਜਿਨ੍ਹਾਂ ਦੀ ਉਮਰ ਕਾਫੀ ਹੋ ਚੁੱਕੀ ਹੈ,
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਵੀ ਮਤਲਬ ਕਿ ਜੋ ਕੋਈ ਕਮੀ ਹੁੰਦੀ ਹੈ ਪਸ਼ੂ ਦੇ ਵਿੱਚ ਉਹ ਪੂਰੀ ਕਰਦਾ ਹੈ।
ਕਮੀ ਉਹਨੂੰ ਪੂਰੀ ਕਰਦਾ ਹੈ। ਇਸ ਤੋਂ ਇਲਾਵਾ ਪਸ਼ੂ ਦੇ ਚਮਕ ਲਿਆਉਂਦਾ ਹੈ ਜੀ।
ਠੀਕ ਹੈ ਜੀ।
ਪਸ਼ੂ ਜਿਹੜੇ ਹੁਣ ਕਈ ਖਾਂਦੇ ਪੀਂਦੇ ਲਿੱਸੇ ਹੋਈ ਜਾਂਦੇ ਆ, ਉਹਦੇ ਵਾਸਤੇ ਦੁੱਧ ਵਧਾਉਣ ਵਾਸਤੇ, ਦੁੱਧ ਦੀ ਫੈਟ ਵਧਾਉਣ ਵਾਸਤੇ, ਪਸ਼ੂਆਂ ਨੂੰ ਨਵੇਂ ਦੁੱਧ ਕਰਾਉਣ ਵਾਸਤੇ, ਬੱਚੇ ਦੀ ਗਰੋਥ ਵਾਸਤੇ, ਜਿਹੜਾ ਗਰਭ 'ਚ ਪਲ ਰਿਹਾ ਹੈ ਉਹਦੇ ਵਾਸਤੇ ਨਿਊਟਰੀਡਾਇਟ ਆਪਣਾ ਪੰਜ ਕਿਲੋ ਪੱਚੀ ਕਿਲੋ ਦੀ ਪੈਕਿੰਗ ਮਾਰਕੀਟ 'ਚ ਹੈਗੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਡੋਜ਼ ਇਹਦੀ ਪੰਜਾਹ ਤੋਂ ਲੈ ਕੇ ਸੌ ਗ੍ਰਾਮ ਤੱਕ ਡੇਲੀ ਦੀ।
ਡੇਲੀ ਦੀ।
ਠੀਕ ਹੈ ਜੀ।
ਕਈ ਕਿਸਾਨ ਵੀਰ ਕਹਿੰਦੇ ਜੀ ਮਹੀਨਾ ਖਵਾਉਣਾ, ਦੋ ਖਵਾਉਣਾ, ਨਹੀਂ ਜੀ, ਨਿਊਟਰੀ ਡਾਇਟ ਬਾਰਾਂ ਮਹੀਨੇ ਤੀਹ ਦਿਨ ਖਵਾਉਣਾ ਪਸ਼ੂ ਨੂੰ।
ਜੇ ਪਸ਼ੂ ਗੱਭਣ ਆ ਜਾਂ ਨਹੀਂ ਗੱਭਣ?
ਦੋਵਾਂ ਨੂੰ ਦੇਣਾ ਜੀ।
ਦੋਵਾਂ ਨੂੰ ਦੇ ਸਕਦੇ ਆ।
ਜੇ ਆਪਾਂ ਗੱਭਣ ਨੂੰ ਦਿਆਂਗੇ ਤੇ ਜਿਹੜਾ ਅੰਦਰ ਬੱਚਾ ਪਲ ਰਿਹਾ ਉਹਦੀ ਗਰੋਥ ਵਧੀਆ ਹੋਏਗੀ, ਪਸ਼ੂ ਦੀ ਗਰੋਥ ਵਧੀਆ ਹੋਏਗੀ।
ਠੀਕ ਹੈ ਜੀ।
ਜੇ ਆਪਾਂ ਵੈਸੇ ਦਿਆਂਗੇ ਤੇ ਪਸ਼ੂ ਜਿਹੜਾ ਗਰਭ ਧਾਰਨ ਨਹੀਂ ਕਰ ਰਿਹਾ, ਉਹ ਗਰਭ ਧਾਰਨ ਕਰੇਗਾ।
ਠੀਕ ਹੈ, ਦੋਨੇ ਸਟੇਜਾਂ 'ਚ ਆਪਾਂ ਦੇ ਸਕਦੇ ਆ ਤਾਂ ਕੋਈ ਨੁਕਸਾਨ ਨਹੀਂ।
ਆਪਾਂ ਭਰਾ ਜੀ ਇਹਨੂੰ ਦੇ ਸਕਦੇ ਹਾਂ ਪੰਜ ਕਿਲੋ, ਪੱਚੀ ਕਿਲੋ ਪੈਕਿੰਗ ਰੋਜ਼। ਮੈਂ ਦੁਬਾਰਾ ਫਿਰ ਦੱਸ ਦਿਆਂ, ਸੌ ਗ੍ਰਾਮ।
ਠੀਕ ਹੈ ਜੀ। ਪੰਜਾਹ ਤੋਂ ਸੌ।
ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ ਤੁਹਾਡਾ ਇੱਥੇ।
ਧੰਨਵਾਦ ਜੀ।